ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮਾ ਚੱਕ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ 'ਚ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ ਵੀਰ ਜੀ, ਠੀਕ ਠਾਕ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਬਲਵਿੰਦਰ ਸਿੰਘ, ਪਿੰਡ ਮਹਿਮੇ ਚੱਕ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਹੋਰ ਜਿੰਨੇ ਵੀ ਸਾਡੇ Vadiya Farm ਨੂੰ ਪਿਆਰ ਕਰਨ ਵਾਲੇ ਵੀਰ ਨੇ, ਦੇਸਾਂ ਵਿਦੇਸਾਂ ਵਿੱਚ ਵੱਸਦੇ, ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ, ਚੜ੍ਹਦੀ ਕਲਾ?
ਸਭ ਚੜ੍ਹਦੀ ਕਲਾ ਆ।
ਹਾਂਜੀ, ਹਾਂਜੀ।
ਅੱਜ ਲਿਆਂਦੀਆਂ ਤਿੰਨ?
ਇਹ ਵੀਰ ਜੀ, ਆਹ ਵੱਛੀ ਸੂਈ ਆ।
ਅੱਛਾ।
ਆਹ ਗੱਭਣ ਆ, ਉਹ ਵੀ ਸੂਈ ਆ, ਦੋ ਸੂਈਆਂ ਵਾ।
ਠੀਕ ਆ।
ਇੱਕ ਗੱਭਣ ਆ।
ਚਲੋ।
ਇੱਕ ਆਪਣੇ ਕੋਲ ਮੱਝ ਆ, ਉਹ ਵੀਰ ਜੀ ਬਾਅਦ ਚ ਵਿਖਾ ਦਿੰਦੇ ਆ, ਠੀਕ ਆ, ਗੱਭਣ ਆ ਉਹ ਵੀ ਮੱਝ।
ਅੱਛਾ, ਮੱਝ ਚਲੋ ਐਂਡ ਤੇ ਵਿਖਾ ਦਿੰਦੇ ਆ।
ਹਾਂਜੀ, ਉਹ ਵੀ ਵਿਖਾ ਦਿੰਦੇ ਆ।
ਚਲੋ।
ਤੇ ਬਾਕੀ ਵੀਰ ਜੀ, ਰੇਟ ਤਕਰੀਬਨ ਮਤਲਬ ਆਪਾਂ ਜਿਹੜੇ ਪਾਉਣੇ ਆ ਨਾ, ਜਿਹੜੇ ਤਕਰੀਬਨ ਲੈਣੇ ਲੈਣੇ ਹੀ ਆ, ਉਹੀ ਰੇਟ ਪਾਉਣੇ ਆ, ਜ਼ਿਆਦਾ ਆਪਾਂ ਚੁੱਕ ਚੁਕਾ ਕੇ ਰੇਟ ਨਹੀਂ ਪਾਉਣੇ ਹੈਗੇ, ਠੀਕ ਹੈ?
ਹਾਂਜੀ। ਹਾਂਜੀ, ਹਾਂਜੀ।
ਹਾਂਜੀ, ਮੁੜ ਕੇ ਮਤਲਬ ਉਹਨਾਂ ਫਿਰ ਕਰਦੇ ਰਹੀਦਾ, ਖਿੱਚ ਧੂਹ ਕਰਦੇ ਰਹੀਦਾ ਤੇ ਉਹ ਫਿਰ ਨਹੀਂ ਸਹੀ ਜਿਹਾ ਲੱਗਦਾ ਹੈ।
ਠੀਕ ਹੈ ਜੀ।
ਤੇ ਮਤਲਬ ਜਿਹੜੇ ਲੈਣ ਦੇਣ ਵਾਲੇ ਰੇਟ ਆ, ਉਹੀ ਆਪਾਂ
ਮਤਲਬ ਕਿ ਜਿੱਥੇ ਕੁ ਸੌਦਾ ਹੋਣਾ ਵਾ, ਉੱਥੇ ਕੁ ਹੋਣੇ, ਨਾ ਤੁਹਾਡਾ ਟਾਈਮ ਖਰਾਬ ਹੋਵੇ, ਨਾ ਅਗਲੇ ਦਾ ਟਾਈਮ ਖਰਾਬ ਹੋਵੇ, ਹਨਾ?
ਇਸ ਕਰਕੇ ਜੇ ਜ਼ਿਆਦਾ ਮੰਗ ਲਈਏ ਫਿਰ ਮੁੜ ਕੇ ਅਗਲਾ ਕਹਿੰਦਾ ਇੰਨੇ ਲੈ ਲਾ, ਇੰਨੇ ਲੈ ਲਾ, ਮਤਲਬ ਉਹ ਰੇਟ ਪਾਉਣੇ ਜਿਹੜੇ ਲੈ ਹੀ ਲੈਣੇ ਤਕਰੀਬਨ ਤਕਰੀਬਨ ਵੀਰ ਜੀ।
ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਇੱਧਰੋਂ ਹੀ ਕਰ ਲਈਏ।
ਵੀਰ ਜੀ, ਪਰਸੋਂ ਦੀ ਸੂਈ ਜੇ ਵੱਛੀ।
ਅੱਛਾ।
ਅੱਜ ਤੀਜਾ ਦਿਨ ਆ।
ਮਗਰ ਕੀ ਇਹਦੇ?
ਮਗਰ ਇਹਦੇ ਵੀਰ ਜੀ ਹੈਗਾ ਜੋ
ਵੱਛਾ ਹੈ।
ਆਗਾ ਨਾੜੂ ਨਾਲ ਜੀ।
ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ।
ਹਾਂਜੀ।
ਠੀਕ ਹੈ ਜੀ, ਤਾਜ਼ਾ ਹੀ ਆ ਬੱਚਾ ਜਿਹੜਾ।
ਜੀ, ਵੱਛੀ ਪਹਿਲੇ ਸੂਏ ਸੂਈ ਜੋ, ਠੀਕ ਹੈ ਜੀ।
ਅੱਛਾ।
ਤੇ ਬੜੀ ਠੰਡੀ ਠੁੰਡੀ ਆ, ਕੋਈ ਗੱਲ ਨਹੀਂ ਕਰਨ ਵਾਲੀ।
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ।
ਵਧੀਆ ਵੀਰ ਜੀ।
ਲਿਆ ਤੋਰ ਦੋ ਫਿਰ। ਲੈ ਜਾ, ਸਿੱਧੀ ਲੈ ਜਾਓ ਇੱਕ ਵਾਰੀ।
ਚੱਲ। ਬੱਚੇ ਦਾ ਥੋੜਾ ਕਰਦੀ ਆ।
ਠੀਕ ਹੈ ਜੀ।
ਐ ਨੂੰ ਲਿਆਓ, ਮੋੜ ਲਓ, ਮੋੜ ਕੇ ਲੰਮੀ ਬਣਾ ਲਓ।
ਕੋਈ ਕੋਈ।
ਲੈ ਜਾਓ, ਬੰਦ ਕੋਈ ਨਹੀਂ, ਲੈ ਆਓ। ਲੈ ਜਾਓ, ਬੰਦ।
ਆ ਬੱਚੇ ਤੇ ਆਉਂਦੀ ਨਾ।
ਬੱਚੇ ਲਾ ਕੇ ਥੋੜਾ ਜਿਹਾ ਵੱਧ ਖਲੋਂਦੀ। ਚੱਲ। ਬਾਕੀ ਤਾਜ਼ੀ ਸੂਈ ਆ, ਬੱਚੇ ਦਾ ਥੋੜਾ ਜਿਹਾ ਤਾਂ ਕਰਦੀ ਆ।
ਤੇ ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ ਚੰਗੀ ਤਰ੍ਹਾਂ ਇੱਕ ਵਾਰੀ ਲਾਗੇ ਤੋਂ। ਤੇ ਕਿੰਨਾ ਕੁ ਉਤਰਾ ਵੀਰ ਜੀ ਦੁੱਧ ਭਰੀ ਜਾਊਗੀ ਇਹ?
ਦੁੱਧ ਵੀਰ ਜੀ ਇਹਨੇ ਵੱਛੀ ਨੇ 12 ਕੁ ਲੀਟਰ ਦੁੱਧ ਕਰੀ ਜਾਣਾ ਵਾ।
ਅੱਛਾ।
ਬਹੁਤਾ ਦੁੱਧ ਕਹਿ ਦਈਏ ਵੀ 15 ਲੀਟਰ ਦਊ, 16 ਲੀਟਰ ਦਊਗੀ।
ਹਾਂਜੀ।
ਦੁੱਧ ਤਕਰੀਬਨ ਬਾਕੀ ਆਪਣੀ ਕੋਈ ਸੇਵਾ ਤੇ ਵੀ ਹੁੰਦਾ ਵਾ।
ਹਾਂਜੀ।
ਤੇ ਬਾਕੀ ਜਿਹੜਾ ਦੁੱਧ ਆ ਉਹਦਾ 12 ਕੁ ਲੀਟਰ ਦਈ ਜਾਊਗੀ ਵੱਛੀ।
ਤੇ ਮੁੱਲ ਫਿਰ ਇਹਦਾ?
ਬਰੀਡ ਬਰਾਡ ਚੰਗੀ ਵੱਛੀ ਦੀ, ਠੀਕ ਵਾ।
ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਵੇਖ ਲਓ ਵੀਰ ਜੀ, ਜਿੰਨੇ ਦੇ ਕਹਿੰਦੇ ਦੇ ਦਿੰਦੇ ਆ।
ਜਾਇਜ਼ ਹੀ ਕਰ ਦੋਗੇ ਆਪ ਹੀ?
ਜਾਇਜ਼ ਕਰ ਦਈਏ?
ਹਾਂਜੀ।
ਦੇ ਦਈਏ 45,000 ਦੀ।
40,000 ਦੀ ਦੇ ਦਈਏ।
40 ਦੀ?
ਹਾਂਜੀ।
ਧੱਕਾ ਨਾ ਹੋ ਜੇ।
ਨਹੀਂ, ਧੱਕਾ ਨਹੀਂ ਹੁੰਦਾ।
ਨਹੀਂ ਹੁੰਦਾ ਵੀਰ ਜੀ, ਦੋ ਹੋਰ ਛੱਡ ਦਿਓ।
ਅੱਛਾ।
38,000 ਦੀ, ਹਾਂ ਨਾ।
38,000 ਦੀ।
ਠੀਕ ਹੈ ਜੀ।
ਠੀਕ ਹੈ ਜੀ।
ਤਾਜੀ ਸੂਈ ਵੱਛੀ ਆ।
ਤੇ ਬਾਕੀ ਆਹ ਦੇਖ ਸਕਦੇ ਠੰਡੀ ਧੀਰੀ ਆ।
ਠੰਡੀ ਠੰਡੀ ਐ, ਕੋਈ ਗੱਲ ਨਹੀਂ।
ਆਹ ਦੇਖ ਸਕਦੇ ਭਾਵੇਂ ਨਿਆਣੇ ਚੋਈ ਜਾਣ, ਕੋਈ ਗੱਲ ਹੀ ਨਹੀਂ ਹੈ। ਠੀਕ ਆ। ਆਹ ਦੇਖ ਸਕਦੇ ਨਿੱਕਾ ਜਿਹਾ ਨਿਆਣਾ ਜਿਹੜਾ ਵਾ ਧਾਰਾਂ ਮਾਰ ਲੈਂਦਾ ਪੂਰੀਆਂ। ਠੀਕ ਹੈ ਜੀ, ਠੰਡੀ ਸੀਲ ਆ ਜਿਹੜੀ।
ਗਾੜੀ ਵੀਰ ਜੀ ਇੱਕ ਵੱਛੀ ਆ ਵੇਖੋ ਆ ਗਈ ਜੋ ਗੱਭਣ।
ਆ ਗੱਭਣ ਆ ਗਈ ਆ।
ਗੱਭਣ ਆ ਗਈ ਜੀ ਵੱਛੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਦੁੱਧ, ਇਹ ਜਿਹੜੀ ਵੱਛੀ ਹੈ ਨਾ, ਇਹਦਾ ਸੂਆ ਜੇ ਦੂਜਾ।
ਹਾਂਜੀ। ਅੱਛਾ।
ਇਹਦਾ ਜਿਹੜਾ ਦੁੱਧ ਦਾ ਰਿਕਾਰਡ ਹੈ ਨਾ ਉਦਾਂ, ਇਹ ਸਾਨੂੰ 14-15 ਲੀਟਰ ਦਾ ਮਿਲਿਆ ਵਾ।
ਹਾਂਜੀ।
ਬਾਕੀ ਮੇਨ ਪ੍ਰੋਪਰ ਇੱਕ ਗੱਲ ਹੈਗੀ ਵੀਰ ਜੀ, ਬਾਕੀ ਕੋਈ ਸੇਵਾ ਤੇ ਵੀ ਡਿਪੈਂਡ ਆ।
ਹਾਂਜੀ।
ਠੀਕ ਹੈ, ਹੁਣ ਅਸੀਂ ਪਿਛਲੇ ਸੂਏ ਦਾ ਕਿਸੇ ਨੂੰ ਗਿਣਾ ਦਈਏ, ਐਰਕਾ ਦਵੇ ਨਾ।
ਹਾਂਜੀ।
ਇਹ ਵੀ ਗੱਲ ਨਹੀਂ ਹੁੰਦੀ, ਆਪਣੀ ਸੇਵਾ ਵੀ ਜਿਹੜੀ ਆ ਉਹ ਵੀ ਹੁੰਦੀ ਆ।
ਹਾਂਜੀ।
ਬਾਕੀ ਵੱਛੀ 'ਚ ਕੋਈ ਕਿਸੇ ਗੱਲੋਂ ਖੁੰਝੀ ਨਹੀਂ ਗੀ।
ਹਾਂਜੀ।
ਪਿਓਰ ਜਰਸੀ ਆ, ਬਰੀਕੀਆਂ ਪੂਰੀਆਂ ਵਾ, ਥਣ ਹਵਾਨੇ ਚ ਐ ਬਿਲਕੁਲ ਠੰਡੀ ਠੰਡਾਈ ਹੈ।
ਆਹ ਦੇਖ ਸਕਦੇ ਹਵਾਨੇ ਤੇ
ਕਿਤੇ ਮਾਸਾ ਕਿਤੇ ਕੋਈ ਗੱਲ ਨਹੀਂ। ਵੇਖੋ ਥਣ ਵੇਖੋ ਕਿੱਦਾਂ ਦਾ ਲੱਗਾ।
ਅਜੇ ਭਰਨੀ ਆ ਪੂਰੀ ਜਿਹੜੀ। ਅਜੇ ਲੈ ਇੱਕ ਵਾਰੀ ਚਿਹਰਾ ਦਿਖਾ ਦਈਏ ਇਹਦਾ।
ਬਿਊਟੀ ਵੇਖੋ ਜਰਾ ਦੀ, ਵੇਖੋ ਵੱਛੀ।
ਬਾਕੀ ਥੱਲਿਓਂ ਚੰਗੀ ਭਰਨੀ ਆ। ਲੈ ਆਓ ਜੀ, ਹੌਲੀ ਹੌਲੀ ਲੈ ਜਾਓ, ਜਿਆਦਾ ਭਜਾਉਣੀ ਨਹੀਂ ਆਪਾਂ। ਨਿਆਣੇ ਜੋਸ਼ ਚ ਆ ਜਾਂਦੇ ਆ ਤੇ ਉਹ ਫਿਰ ਜਿਆਦਾ ਭਜਾ ਦਿੰਦੇ ਗਾਂ ਨੂੰ। ਚਲੋ ਲੈ ਜਾ ਫਿਰ ਬੰਦ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਆਪਾਂ?
ਜੀ ਜਿੱਦਾਂ ਦੀ ਤੇ ਵੱਛੀ ਆ।
ਹਾਂਜੀ।
ਆ ਵੇਖੋ, ਉਦਾਂ ਤਾਂ ਫਿਰ ਦਿਲ ਕਰਦਾ ਵੀ ਮੁੱਲ ਜਿੰਨਾ ਮਰਜ਼ੀ ਕਰ ਲਈਏ। ਥਣ ਵੇਖੋ ਕਿੱਦਾਂ ਦਾ ਲੱਗਾ ਜੇ, ਹੈਂ। ਮੁੱਲ ਤੇ ਦਿਲ ਕਰਦਾ ਵੀ 50 ਹੀ ਮੰਗ ਲਈਏ।
ਅੱਛਾ।
ਪਰ ਨਹੀਂ ਵੀਰ ਜੀ, 50 ਦੀ ਨਹੀਂ ਦੇਣੀ।
ਕਿੰਨੇ ਦੀ?
48,000 ਦੀ।
45 ਜੇ ਛੱਡੋ, ਕੀ ਛੱਡਦੇ ਜੇ?
ਛਡਾ ਲਓ ਜੋ ਛਡਾਉਣਾ ਤੁਸੀਂ।
ਆਪ ਹੀ ਛੱਡ ਦੋਗੇ।
ਤੁਸੀਂ ਦੱਸ ਦਿਓ, ਥੋੜਾ ਬਹੁਤਾ ਕਰਾ ਲਓ, ਮਾਣ ਜਿਹੜਾ ਕਰਾਉਣਾ।
ਪੂਰੇ 40,000 ਦੀ ਜਾਣ।
ਦੇ ਦਾਂਗੇ ਵੀਰ ਜੀ।
ਅੱਛਾ।
ਪੂਰੇ 40 ਦੇ ਦਾਂਗੇ।
ਪੂਰੇ 40 ਦੀ।
ਪੂਰੇ 40,000 ਦੀ।
ਹੁਣ ਆ ਵੀ ਸੂਈ ਸਵਾਈ ਦੇ ਥਣ ਤੁਹਾਨੂੰ ਦਿਖਾਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਆ।
ਇਹ ਕਿੰਨੇ ਚਿਰ ਦੀ ਸੂਈ ਆ?
ਇਹ ਵੀਰ ਜੀ ਕੋਈ 13-14 ਦਿਨਾਂ ਦੀ ਸੂਈ ਆ।
ਅੱਛਾ।
ਮਗਰ ਇਹਦੇ ਵੱਛੀ ਜੋ ਵੱਜੀ ਵੀਰ ਜੀ, ਉਹ ਵਿਖਾ ਦਿਓ ਵੱਛੀ।
ਆਹ ਵਾਲੀ ਵੱਛੀ ਜਿਹਦੇ ਮਗਰ।
ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਪੱਕਾ ਦੁੱਧ ਹੈ ਥੱਲੇ ਦੋਵਾਂ ਟਾਈਮਾਂ ਦਾ 9 ਲੀਟਰ ਦੁੱਧ ਹੈ।
ਅੱਛਾ, 9 ਲੀਟਰ ਹੈਗਾ।
9 ਲੀਟਰ ਦੁੱਧ ਹੈ ਵੀਰ ਜੀ ਦੋਵਾਂ ਟਾਈਮਾਂ ਦਾ, ਕਿਉਂਕਿ ਪੱਠਾ ਡੱਕਾ ਨਹੀਂ ਆ।
ਤੋਰੋ ਹਾਂ ਫਿਰ ਇੱਕ।
ਵੇਖੋ ਕਿੱਦਾਂ ਦੀ ਗਾੜੀ ਤੂੜੀ ਪਈ ਹੈ, ਪੱਠੇ ਆਪ ਤੁਸੀਂ ਵੇਖ ਲਓ।
ਹਾਂਜੀ, ਬਾਕੀ ਹੁਣ ਸਟਾਲੇ ਸਟੂਲੇ ਚੱਲ ਪੈਣੇ ਆ, ਚੱਲ ਪਏ ਕਈ ਵੀਰਾਂ ਦੇ, ਤੇ ਸਟਾਲਿਆਂ 'ਚ ਨੇ ਦੁੱਧ ਚਲੋ ਚੰਗਾ ਭਰੀ ਜਾਣਾ।
ਨਾ ਕਰ ਪੁੱਤਰ, ਨਾ ਮਾਤਾ। ਓਏ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀ ਜੀ ਜਾਇਜ਼ ਆ, ਇਹ ਵੱਡੀ ਹੈ ਵੱਛੀ, ਗਾਂ ਵੇਖੋ ਕਿੱਡੀ ਤਗੜੀ ਆ।
ਹਾਂਜੀ।
ਠੀਕ ਹੈ, ਇਹਦਾ ਜਾਇਜ਼ ਹੀ ਮੁੱਲ ਆ, ਦੇ ਦਈਏ 50 ਦੀ।
ਕਿੰਨਾ ਕੁ? ਨਹੀਂ, 50 ਤੇ ਫਿਰ ਜ਼ਿਆਦਾ ਹੈ ਜੀ।
ਕਰਾ ਦੋ, ਕਰਾ ਲਓ ਅੱਜ, ਅੱਜ ਦਿਲ ਖੁੱਲੇ ਨਾ ਮਾਨ ਕਰਾਓ ਜਿੰਨਾ ਕਰਾ।
40,000 ਦੀ। ਜਾਣ ਦਾ 40,000 ਦੀ।
40,000 ਦੀ
ਹਾਂਜੀ।
ਹੋਰ ਕਰਾ ਲਓ,
ਕਿੰਨਾ ਕੁ? ਆਪ ਹੀ ਕਰ ਦੋ ਫਿਰ।
ਥੋੜਾ ਬਹੁਤਾ ਕਰਾਓ ਤੁਸੀਂ।
ਕਿੰਨੇ ਦੀ? 38,000 ਦੀ?
36 ਦੀ ਨਹੀਂ ਵੀਰ, ਹਾਂ ਨਾ 35 ਦੀ ਹਰਪ੍ਰੀਤ ਜੀ, 35,000 ਦਵਾਂਗੇ।
37 ਦੀ? ਅੱਛਾ, 35 ਦੀ।
ਠੀਕ ਹੈ, ਹਾਂ ਤੇ ਨਾ ਜਿਹੜੀ ਦੇਣੀ ਆ 35,000 ਦੀ।
35 ਦੀ ਜਾਂਦੀ। ਅੱਛਾ, ਠੀਕ ਹੈ ਜੀ।
ਹੁਣ ਇੱਕ ਆਪਣੇ ਕੋਲ ਮੱਝ ਆ, ਠੀਕ ਹੈ, ਆਹ ਵਿਖਾ ਦਿੰਨੇ ਆ, ਗੱਭਣ ਆ।
ਹਾਂਜੀ, ਉਹ ਵੀ ਦਿਖਾ ਦਈਏ। ਅੱਛਾ, ਆਹ ਮੱਝ ਆ, ਗੱਭਣ ਆ।
ਹਰਪ੍ਰੀਤ ਜੀ, ਇਹਦਾ ਕੋਈ ਖਿਆਲ ਨਹੀਂ ਪਾਉਣ ਦਾ ਵੈਸੇ,
ਇਹ ਉਤਰਾ ਹੀ ਘਰੇ ਹੀ ਆ ਰੱਖੀ ਆ, ਤੇ ਕਹਿੰਦੇ ਚਲੋ ਪਾ ਦਿੰਨੇ ਆ।
ਤੇ ਪਾਉਣ ਦਾ ਇਰਾਦਾ ਨਹੀਂ, ਮੈਂ ਚਲੋ ਪਾ ਦਿੰਦੇ, ਨਵਾਲੀ ਨਮੂਲੀ ਨਹੀਂ ਹੈਗੀ। ਠੀਕ ਹੈ,
ਘਰ ਦੀ ਮੱਝ ਆ, ਯਾਦ ਸਾਡੇ ਉਤਰਾ ਹੀ ਆ ਜਿਹੜੀ। ਆ ਜਾ, ਲੈ ਆਓ,
ਆ ਜਾ ਆ ਜਾ ਆ ਜਾ,
ਲੈ ਜਾਓ, ਲੈ ਜਾਓ।
ਹਟ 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 ਹਟ।
ਬਾਕੀ ਕੋਈ ਤਿਆਰੀ ਤਿਊਰੀ ਨਹੀਂ ਕੀਤੀ ਮੱਝ ਦੀ
ਨਹੀਂ ਨਹੀਂ, ਇਹ ਤਾਂ ਵੈਸੇ ਹੀ ਹੋਣੀ ਮੂਡ ਬਣ ਗਿਆ ਵੀ ਪਾ ਦੇ।
ਇਹਦੇ, ਉਦਾਂ ਹੀ ਤੁਹਾਨੂੰ ਮਤਲਬ ਦਿਖਾ ਦੇ ਲੱਗੇ ਆ, ਜੇ ਕਿਸੇ ਵੀਰ ਨੂੰ ਚੰਗੀ ਲੱਗੂਗੀ ਤੇ ਬਾਕੀ ਡਿਟੇਲ ਇਹਦੀ ਪੁੱਛ ਲੈਂਦੇ ਆ।
ਬਾਕੀ ਇਹਦੇ ਨਾ ਸੰਗਲ ਹੀਗਾ ਗਲ 'ਚ, ਇਹਦੇ ਗਲ ਵਿੱਚ ਨਾ ਹਰਪ੍ਰੀਤ ਜੀ ਸੰਗਲ ਹੀਗਾ, ਤੇ ਉਹ ਸੰਗਲ ਲਾਇਆ ਵਾ ਤੇ ਝੱਬੂ ਕਰਕੇ ਕਰਦੀ ਥੋੜਾ ਜਿਹਾ, ਵੇਖਿਆ ਜਦੋਂ ਖਿੱਚੀ ਦਾ ਤੇ ਵੇਖਣਾ ਖਿੱਚਦੀ ਖਿੱਚਦੀ ਜੀ ਆ।
ਠੀਕ ਆ। ਠੀਕ ਆ। ਤੇ ਹੁਣ ਚੱਬੂ ਪਾਤਾ ਹਨਾ। ਹਾਂਜੀ ਹਾਂਜੀ।
ਹਾਂਜੀ, ਬਾਕੀ ਦੁੱਧ ਦਾ ਇਹਦਾ ਜਿਹੜਾ ਰਿਕਾਰਡ ਹੈ ਉਹ ਸਾਨੂੰ ਮਿਲਿਆ ਇਹਦਾ ਕੋਈ 13 ਕੁ ਲੀਟਰ ਦਾ, 12-13 ਲੀਟਰ ਦਾ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਕੁ ਕੱਢ ਦਿੰਦੀ ਆ? ਅੱਛਾ। ਅੱਛਾ।
ਬਾਕੀ ਸੂਆ ਕੋਈ ਵੀਰ ਤੀਜਾ ਮੰਨ ਲੇ ਤੇ ਭਾਵੇਂ ਚੌਥਾ ਮੰਨ ਲੇ।
ਅੱਛਾ।
ਠੀਕ ਹੈ ਜੀ। ਤੇ ਬਾਕੀ ਇਹ ਵੀ ਮੁੱਲ ਬਿਲਕੁਲ ਛੋਟਾ ਜਿਹਾ ਵੀਰ ਜੀ,
ਕਿੰਨਾ ਕੁ?
ਦੇ ਦਈਏ 75 ਦੀ।
72,000 ਦੀ ਦੇ ਦਿਓ।
ਹਾਂ ਤੇ ਨਾ ਵੀਰ ਜੀ, ਦੋ ਘੱਟ 70 ਦੀ।
ਹਾਂਜੀ। ਅੱਛਾ, ਦੋ ਘੱਟ 70।
68,000 ਦੀ ਦੇ ਦਾਂਗੇ।
ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ 12-13 ਲੀਟਰ ਕੱਢੂਗੀ।
ਠੀਕ ਹੈ ਜੀ।
ਬਾਕੀ ਬੇਨਤੀ ਇੱਕ ਹੋਰ ਹੈ ਕਿ ਕੋਈ ਸੇਵਾ ਤੇ ਵੀ ਡਿਪੈਂਡ ਹੁੰਦਾ ਜੋ।
ਹਾਂਜੀ ਹਾਂਜੀ।
ਠੀਕ ਹੈ, ਹੁਣ ਜਿਹੜੀ ਉਹਦਾ ਮੱਝ ਆ, ਇਹਨੂੰ ਹੁਣ ਮੁੜ ਕੇ ਕੋਈ 4 ਕਿਲੋ ਖਲ ਵੀ ਚਾਹੀਦੀ ਆ।
ਠੀਕ, ਹਾਂਜੀ ਹਾਂਜੀ।
ਹਾਂਜੀ, ਬਾਕੀ ਐ ਠੰਡੀ ਠੁੰਡੀ ਅਜੇ ਤਾਂ ਕੋਈ ਗੱਲ ਹੀ ਨਹੀਂ ਤੇ, ਪਰ ਕੋਈ ਇਰਾਦਾ ਨਹੀਂ ਪਾਉਣ ਦਾ ਤੇ ਮੈਂ ਕਿਹਾ ਚੱਲ ਪਾ ਦਿੰਦੇ ਆ।
ਬਾਕੀ ਅਜੇ ਭਰਨੀ ਆ ਚੰਗੀ, ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਠੀਕ ਹੈ।
ਹਾਂਜੀ
ਤੇ ਥਣ ਤੇ ਦੇਖ ਸਕਦੇ ਜੇ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਵੇਖ ਚਾਖ ਕੇ, ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।
ਹਾਂਜੀ ਵੀਰ ਜੀ।